3-4 ਸਾਲ ਤੋਂ ਮੇਰਾ ਰਿਸ਼ਤ ਜੀ ਠੀਕ ਹੈ ਮੇਰੇ پورے ਪਰਿਵਾਰ ਚੋਂ ਦਾਣਾ ਜਾਣਾ ਸੀ ਜੀ ਠੀਕ ਹੈ ਮੇਰੇ ਨਾਲਕੇ ਦਾਦਕੇ ਸਭ ਨਾਲੋਂ ਵੱਡਤੀ ਹੈ ਜੀ ਠੀਕ ਹੈ ਮੇਰੀ ਭੈਣ ਦੇ ਵਿਆਹ ਤੱਕ ਤਾਂ ਸਰ ਰਿਬਨ ਵੀ ਉਹਨੇ ਕਟਾਇਆ ਸੀ ਕਹਿੰਦੀ ਮੈਂ ਤੁਹਾਡੇ ਘਰ ਦੀ ਛੋਟੀ ਨੂੰ ਮੇਰੇ ਹੱਕ ਮੰਦੇ ਆ ਠੀਕ ਹੈ ਉਹਦੇ ਘਰ ਦੀ ਵੀ ਰਾਜੀ ਸੀ ਸਾਰੇ ਮੇਰੇ ਘਰ ਦੇ ਰਾਜੀ ਘਰਾਂ ਚ ਵੀ ਆਣ ਜਾਣਾ ਸੀ ਸਰ ਠੀਕ ਹੈ ਠੀਕ ਹੈ ਸਰ ਐਨ ਕੁੜੀ ਨੂੰ ਮੈਂ ਕਾਲਜ ਲਾਇਆ ਜੀ ਪਪਾ ਫਰੀਦ ਐਂ ਵੀ ਫੀਸਾਂ ਤੱਕ ਸਭ ਚੀਜ਼ ਮੈਂ ਕਰਦਾ ਸੀ ਜੀ ਬਸ ਦੀ ਫੀਸ ਕਾਲਜ ਦੀ ਫੀਸ ਸਭ ਮੈਂ ਕਰਦਾ ਸੀ ਠੀਕ ਹੈ ਠੀਕ ਹੈ ਜੀ ਪਹਿਲਾਂ ਸਾਡੇ ਨੂੰ ਬੰਬਰ ਚ ਲੜਾਈ ਹੋਈ ਹੈ ਕੁੜੀ ਫ ਉਸ ਤੋਂ ਬਾਅਦ ਇਹ ਕੁੜੀ ਅੱਜ ਕੋ ਮੈਨੂੰ ਮਹੀਨਾ ਪਹਿਲਾਂ ਕਹਿੰਦੀ ਸੀ ਮੈਂ ਤੇਰੇ ਨਾਲ ਨਹੀਂ ਲੈਣਾ ਨਹੀਂ ਰਹਿਣਾ ਮੈਨੂੰ ਤੇਰੇ ਨਾਲ ਮੇਰਾ ਫਿਊਚਰ ਨਹੀਂ ਦਿਖਦਾ ਸਰ 4 ਸਾਲਾਂ ਜੇ ਕੁੜੀ ਦੇ ਪਿੱਛੇ ਮੈਂ 15-20 ਲੱਖ ਰੁਪਏ ਲਾਇਆ ਠੀਕ ਹੈ ਠੀਕ ਹੈ ਜੀ ਸਭ ਕੁਝ ਆਹੁੰਦਾ ਕੁੜੀ ਨੂੰ ਮਤਲਬ ਇੰਨਾ ਕੋ ਕੁਝ ਰੱਖਿਆ ਕਿ ਮੱਚਾ ਦੇ ਮਾਪ ਪਿਓ ਨੂੰ ਵੀ ਇੰਨਾ ਮਾਦ ਨਹੀਂ ਰਿਹਾ ਕੀਤਾ ਹੋਣਾ ਜਿੰਨਾ ਉਹ ਕੁੜੀ ਦਾ ਮੈਂ ਕੀਤਾ ਸੀ ਚਾਹੇ ਇੱਥੇ ਮੈਂ ਗਲਤਾਂ ਚਾਹੇ ਸਹੀਆਂ ਠੀਕ ਹੈ ਸਭ ਕੁਝ ਉਹ ਕੁੜੀ ਦਾ ਮੈਂ ਕੀਤਾ ਰਿਹਾ ਉਹ ਤੋਂ ਬਾਅਦ ਸਰ ਮਹੀਨਾ ਪਹਿਲਾਂ ਮੈਨੂੰ ਕਹਿੰਦੀ ਹੈ ਮੈਨੂੰ ਤੇਰੇ ਨਾਲ ਦਾ ਫਿਊਚਰ ਨਹੀਂ ਦਿਖਦਾ ਸਰ ਮੇਰਾ ਸਭ ਕੁਝ ਲ ਉਹਨੂੰ ਕੁੜੀ ਨੂੰ ਸਰ ਮੈਨੂੰ ਆਪਦਾ ਫਿਊਚਰ ਨਹੀਂ ਦਿਖਦਾ ਸੀ ਜੀ ਸਰ ਬੋਲੋ ਇੱਥੇ ਮੈਂ ਗਲਤ ਸੀ ਜਾਂ ਸਹੀ ਸੀ ਨਹੀਂ ਕਿਹਾ ਜੀ ਅੱਛਾ ਫਿਰ ਪਹਿਲਾਂ ਇਹ ਕੁੜੀ ਨਾਲ ਮੇਰੀ 2 ਘੰਟੇ ਗੱਲ ਹੋਈ ਆ ਵਿਦ ਪ੍ਰੂਫ ਮੈਂ ਤੁਹਾਨੂੰ ਇੱਕ ਇਮੇਲ ਭੇਜ ਦਿੰਦੀ ਆ ਜੀ ਠੀਕ ਹੈ ਠੀਕ ਹੈ ਮੇਰ ਕੋ ਸੱਪਿਆ ਸਰ ਠੀਕ ਹੈ ਠੀਕ ਹੈ ਜੀ ਉਸ ਤੋਂ ਬਾਅਦ ਮੈਨੂੰ ਇਹਨੇ ਕਿਹਾ ਜੀ ਮੈਂ ਦਿੱਲੀ ਜਾਣਾ ਨੇ ਬੈਡਾ ਤੂੰ ਮੇਰੇ ਨਾਲ ਚੱਲੀ ਠੀਕ ਹੈ ਸਭ ਸੱਡੀ ਗੱਲ ਹੋਈ ਉਸ ਤੋਂ ਬਾਅਦ ਹੀ ਪਤਾ ਨਹੀਂ ਇਹਦੇ ਮਨ 'ਚ ਕੀ ਆਇਆ ਦੋ ਦਿਨ ਮੇਰੇ ਨਾਲ ਇਹਨੇ ਫਿਰ ਮੈਨਾਂ ਨਾਲ ਲੜਾਈ ਕਰ ਲਈ ਠੀਕ ਹੈ ਠੀਕ ਹੈ ਸਰ ਉਸ ਤੋਂ ਬਾਅਦ ਆ ਜੇ ਪਾਣੀ ਲੈਣ ਆਈ ਆ ਉੱ ਅਸੀਂ ਉੱਤੇ ਹੀ ਖੜਾ ਸੀ ਮੈਂ ਸ਼ੌਕ ਤੇ ਗਿਆ ਸੀ ਉੱਥੇ ਉੱਥੇ ਹੀ ਖੜਾ ਸੀ ਤੇ ਸਰ ਉੱਥੇ ਮੇਰੇ ਨਾਲ ਗੱਲਾਂ ਗੁੱਲਾਂ ਹੋਈਆਂ ਦੀਆਂ ਸਰ ਤੇ ਸਰ ਇਹ ਪਾਣੀ ਦੀ ਗੱਲ ਲੈ ਕੇ ਸਕੂਟੀ ਤੇ ਲਗੀ ਪਾਣੀ ਤੋਂ ਪੈਂਸ ਲੈ ਕੇ ਡਿੱਗ ਪਈ ਇਹ ਤਾਂ ਫਿਰ ਤੇ ਝੋਟ ਲੱਗੀ ਤਾਂ ਉਹਨੇ ਮੇਰੇ ਤੇ ਇਲਜ਼ਾਮ ਲਾ ਦਿੱਤਾ ਠੀਕ ਹੈ ਪਰ ਹਰਦਵਾਲ ਗਈ ਹੈ ਜੀ ਸ਼ਿਕੇਂਜ ਅੰਮ੍ਰਿਤਸਰ ਹਰ ਜਗ੍ਹਾ ਗਈ ਆਂਦੀ ਮਮੀ ਨਾਲ ਗਈ ਸੀ ਵੀ ਤੂ ਫੋਟੋ ਕੱਲੀ ਕੱਲੀ ਫੋਟੋ ਪਈ ਹੈ ਠੀਕ ਹੈ ਜੀ ਹੋਰ ਜਦੋਂ ਮੇਰੀ ਭੈਣ ਦਾ ਵਿਆਹ ਜੈਸਰ ਕੀਤਾ ਸੀ ਉੱਥੇ ਉਹਦੀ ਮੰਮੀ ਨਾਨੀ ਇਹ ਖੁਦ ਪਿਆਰ ਹੋ ਕੇ ਸਾਰੀ ਮੇਰੇ ਨਾਲ ਲੱਗੀ ਚੰਗਾ ਇਹਨੂੰ ਲਹਿੰਗਾ ਪਵਾ ਕੇ ਚੰਗਾ ਤਿਆਰ ਕਰਾ ਕੇ ਸਭ ਕੁਝ ਇਹਨੂੰ ਨਾਲ ਲੈ ਕੇ ਗਏ ਨੀ ਮੈਂ ਅੱਜ ਵੀ ਬਿਲਕੁਲ ਤੁਹਾਨੂੰ ਨਾ ਸਭ ਫੋਟੋਆਂ ਦੇ ਸਕਦਾ ਜੀ 4 ਸਾਲ ਪੂਰੀ ਮੈਂ ਨਾਲ ਰਿਸ਼ਤੇ ਦੇ ਰਹੀ ਆ ਜੀ ਸਰ ਮੈਂ ਤਾਂ ਇਹੀ ਕਹਿੰਦਾ ਜੀ ਜੇ ਇਹਨੇ ਮੇਰੇ ਨਾਲ ਰਹਿਣਾ ਹੀ ਨਹੀਂ ਸੀ ਤਾਂ ਫਿਰ ਮੈਨੂੰ 400 ਦਾ ਜਿੰਨਾ ਬਰਬਾਦ ਕਿਉਂ ਕੀਤਾ ਸੀ ਸਤ ਕੁਝ ਮੇਰੇ ਨਾਲ ਨਹੀਂ ਉਜਾੜਦਾ ਸਕੂਟੀ ਲੈਪਟੋਪ ਫੋਨ ਹਰ ਇੱਕ ਚੀਜ਼ ਨੂੰ ਮੇਰੀ ਲੈ ਕੇ ਦਿੱਤੀ ਹੋਏ ਸਰ ਮੈਂ ਸੁਣਾਣਾ ਨਹੀਂ ਚਾਹੁੰਦਾ ਮੈਂ ਲੋਕਾਂ ਨੂੰ ਦਰਾਨਾ ਨਹੀਂ ਚਾਹੁੰਦਾ ਵੀ ਰਿਸ਼ਤਾ ਟੋਟੇ ਬਾਅਦ ਲੋਕੀ ਕਹਿੰਦੇ ਆ ਬਟ ਮੇਰੀ ਹੁਣ ਮਜਬੂਰੀ ਬਣ ਚੁੱਕੀ ਹੁਣੇ ਮੈਨੂੰ ਹਾਲਾਤੀ ਮੈਂ ਤੁਹਾਡੀ ਗੱਲ ਮੰਨ ਗਿਆ ਸਰ ਸਾਹਿਬ ਹੋ ਗਿਆ ਜੀ ਪਰ ਜੋ ਮੇਰਾ ਇਹਨਾਂ ਕੁਝ ਹੋਇਆ ਮੇਰਾ ਮੈਨੂੰ ਵੀ ਤਾਂ ਕੋਈ ਦਾ ਪਾਵੈ ਸਰ ਕੋਈ ਜੇ ਪਤਨੀ ਚਾਹਦੀ ਹੈ ਨਾ ਵੀ ਮੈਂ ਕੋਰਟ ਦੇ ਇੱਕ ਮਿੰਟ ਮੈਂ ਤੁਹਾਨੂੰ ਵਿੱਚੇ ਸਟਾਪ ਕਰ ਰਹਾ ਮੈਂ ਪਤੀ ਪਤਨੀ ਦੀ ਗੱਲ ਦੀ ਹੈ ਗੱਲ ਕਰਨ ਦਾ ਇਹਦੀ ਮੰਮੀ ਨੇ ਤੇ ਇਹਨਾਂ ਰਲ ਕੇ ਆਦੇ ਪਾਪਾ ਤੇ ਖਰਚੇ ਦਾ ਤੇ ਡਿਵੋਰਸ ਦਾ ਕੇਸ ਲਾ ਰੱਖਿਆ ਠੀਕ ਹੈ ਜੀ ਆਜੋ ਹੀ ਪਾਪਾ ਦੇ ਨਾਂ ਲਾ ਕੇ ਉਹਦੇ ਬਿਆਨ ਦੇ ਰਿਹਾ ਜੀ 2 ਸਾਲ ਤੋਂ ਉੱਤੇ ਹੋ ਗਏ ਆਦੇ ਪਾਪਾ ਨਾਲ ਰਹਿੰਦੇ ਨਹੀਂ ਕਿ ਨਾਲ ਨਹੀਂ ਕਰਦੇ ਦਿੰਦੇ ਠੀਕ ਹੈ ਜੀ ਕੁੱਤੇ ਵਾਲਾ ਉਹ ਬੰਦੇ ਨੇ ਨਾਲ ਕੀਤਾ ਹੈ ਸਰ ਤੇ ਪਾਪਾ ਦਾ ਉਹਦੇ ਮਾਰਦਿਆਂ ਸੀ ਉਹ ਵੀ ਇਹਨਾਂ ਨੂੰ ਮਾਰਦਾ ਘੁੱਟਦਾ ਸੀ ਦਾਦੂ ਜੀ ਕਿ ਮੈਂ ਨਹੀਂ ਕਹਿੰਦਾ ਜਮਾ ਉਹਦੇ ਨਾਲ ਵਰਦੀਆਂ ਨਹੀਂ ਸੀ ਉਹਨੂੰ ਮਾਰਾ ਕਹਿੰਦੀ ਸੀ ਸਾਰਾ ਅੱਜ ਉਹ ਬੰਦੇ ਨੇ ਤੇ ਨਾਲ ਆ ਕੇ ਖੜਾ ਦਿੰਦੀ ਰਿਪੋਰਟ ਦਾ ਕੇਸ ਇਹਨੇ ਉਹਦੇ ਪਾਪਾ ਤੇ ਲਾਇਆ ਹੋਇਆ ਸਰ ਜਿਨ੍ਹਾਂ ਨੇ ਆਪਦੇ ਘਰੇ ਰਿਸ਼ਤੇ ਨਿਭਦੇ ਨਹੀਂ ਦੇਖਿਆ ਦੂਜਿਆਂ ਨੇ ਲੱਗੀਆਂ ਨੇ ਮਾਰਕਸ ਅੱਜ ਉਹ ਹੀ ਉਹਦਾ ਪਾਪਾ ਉਹਨਾਂ ਦੀ ਸਪੋਰਟ ਤੇ ਆ ਕੇ ਖੜਾ ਹੈ ਮੈਂ ਤੁਹਾਨੂੰ ਵੀ ਪ੍ਰੂਫ ਇੱਕ ਇੱਕ ਚੀਜ਼ ਦਿੰਨਾ ਜਨਮ ਦਿਨ ਐਨਵਰਸਰੀਆਂ ਸਾਡੇ ਤਿੰਨਾਂ ਦੀਆਂ ਐਂਦੇ ਜਨਮ ਦਿਨ ਬਣਿਆ ਮੇਰੇ ਬਣਿਆ ਮੇਰੇ ਘਰੇ ਆ ਕੇ ਕੇਕ ਕਟਾਂਦੀ ਦੀ ਐਂਦੇ ਬਰਦੇ ਦਿਨੀਆਂ ਫਰੈਂਡਾਂ ਦੇ ਵਿੱਚ ਮੈਂ ਇਹਦੇ ਕੇਕ ਕਟਾਂ ਅਲੀਆ ਸਾਰੀਆਂ ਫਰੈਂਡਾਂ ਨਾਲ ਉਹਦੇ ਕੋਲ ਦੇ ਕਾਲਜ ਨੂੰ ਪਤਾ ਸੀ ਮੇਰੇ ਨਾਲ ਰਿਲੇਸ਼ਨ ਕਰਦੇ ਨੇ ਇਹ ਸਾਂਡਰ ਰਿਲੇਸ਼ਨ ਖਰਾਬ ਵੀ ਇਹਦੇ ਕਾਲਜ ਫਰੈਂਡਾਂ ਕਰਕੇ ਹੋਇਆ ਜੀ ਉਹਨਾਂ ਨੇ ਨੂੰ ਪੱਟਿਆ ਅਬਦ ਸਿੱਦੀ ਗੱਲ ਸਰ ਮੁੱਦੇ ਕਹਿਣ ਵਾਲੇ ਬੰਦੇ ਆ ਜੀ ਮੈਨਾਂ ਨੂੰ ਬਹੁਤ ਵਧੀਆ ਸੀ ਕੁੜੀ ਮੇਰੀ ਬਹੁਤ ਵਧੀਆ ਸੀ ਕਿਹਦੀ ਸਟੱਟ ਚੱਕੋਗੇ ਫਿਰ ਤੁਸੀਂ ਕਹੋਗੇ ਉਹਦੇ ਨਾਲ ਹੀ ਰਹਿਣਾ ਪਰ ਮੈਂ ਤਾਂ ਜ਼ਬਰਦਸਤੀ ਨਹੀਂ ਹੈ ਕੋਈ ਮੈਂ ਤਾਂ ਅੱਜ ਵੀ ਕਹਿਣਾ ਉਹਗੀ ਆਪਾਂ ਬਣਾਉਣ ਨੂੰ ਤਿਆਰ ਆ ਸਰ ਕਿਉਂਕਿ ਮੇਰਾ ਪਿਆਰ ਹੈ ਬਟ ਇਨਾ ਕੁਝ ਹੋਣ ਤੋਂ ਬਾਅਦ ਉਹ ਕੁੜੀ ਨੂੰ ਸੋਚਣਾ ਚਾਹੀਦਾ ਸੀ ਮੇਰੇ ਬਾਰੇ ਵੀ ਬੰਦੇ ਨੇ ਮੇਰਾ ਇਨਾ ਕੀਤਾ ਅੱਜ ਮੈਂ ਸਟੈਪ ਬੈਕ ਕਿਉਂ ਕਰ ਰਹੀ ਹਾਂ ਡੀਜ਼ਲ ਵੀ ਹੋਣੀ ਚਾਹੀਦੀ ਸਰ ਐਸ ਚੀਜ਼ ਤੇ ਨਹੀਂ ਉਹ ਕਰੀ ਫਿਊਚਰ ਨਹੀਂ ਸੈੱਟ ਤਾ ਬਸ ਸਰ ਫਿਊਚਰ ਨਹੀਂ ਸੈੱਟ ਹੈ ਉਹਨਾਂ ਟਾਈਮ ਫਿਊਚਰ ਸੈੱਟ ਸੀ ਜਿੰਨਾ ਟਾਈਮ ਇਹਨਾਂ ਦੇ ਖਰਚੇ ਲੱਗਦਾ ਸੀ ਤਾਂ ਮੈਂ ਹੀ ਕਰਦੀ ਆ ਉਹਨਾਂ ਟਾਈਮ ਸੈੱਟ ਸੀਗਾ ਸਰ ਕੱਲੀ ਕੱਲੀ ਚੀਜ਼ ਜੇ ਤੁਹਾਨੂੰ ਮੈਂ ਲੈ ਕੇ ਦਿੱਤੀ ਉਹਦੋਂ ਫਿਊਚਰ ਸੈੱਟ ਸੀਗਾ ਸਰ ਮੈਂ ਸਰ ਦੁਬਈ ਗਿਆ ਮੈਂ 50-60 ਹਜ਼ਾਰ ਰੁਪਏ ਕਮਾਇਆ ਹੋਊਗਾ ਉਸ ਤੋਂ ਬਾਅਦ ਤਵਾ ਉਹਦੇ ਵਿੱਚੋਂ ਦੀ ਮੈਂ ਕਾਲਜ ਦੀ ਫੀਸ ਭਰੀ ਤੇ ਕਿਨੂੰ ਲੈਪਟਾਪ ਲੈ ਕੇ ਦਿੱਤਾ ਮੈਂ 10 ਰੁਪਏ ਘਰੇ ਨਹੀਂ ਦਿੱਤੇ ਸਾਰਾ ਉਹਦੇ ਉਹਨਾਂ ਨੂੰ ਵੀ ਸੋਚਿਆ